ਬਾਈ ਜਨਵਰੀ ਦਾ ਦਿਨ ਰਾਮ ਭਗਤਾਂ ਦੇ ਲਈ ਬੇਹੱਦ ਅਹਿਮ ਅਤੇ ਇਤਿਹਾਸਿਕ ਬਣਨ ਜਾ ਰਿਹਾ ਹੈ, ਕਿਉਂਕਿ ਸ਼੍ਰੀ ਅਯੋਧਿਆਪੁਰੀ ਵਿੱਚ ਸ਼੍ਰੀ ਰਾਮ ਜਨਮ ਭੂਮੀ ਸਥਾਨ ਤੇ ਭਗਵਾਨ ਸ਼੍ਰੀ ਰਾਮ ਜੀ ਦੀ ਵਿਧੀਵਤ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ। ਦੂਜੇ ਸ਼ਬਦਾਂ ਦੇ ਵਿੱਚ ਇਸ ਦਿਨ ਭਗਵਾਨ ਸ਼੍ਰੀ ਰਾਮ ਮੁੜ ਤੋਂ ਅਯੋਧਿਆਪੁਰੀ ਵਿੱਚ ਵਿਰਾਜਮਾਨ ਹੋਣ ਜਾ ਰਹੇ ਨੇ, ਜਿਸ ਦਾ ਜਸ਼ਨ ਪੂਰੇ ਦੇਸ਼ ਵਿੱਚ ਮਨਾਇਆ ਜਾ ਰਿਹਾ ਹੈ। ਗੱਲ ਜੇਕਰ ਗੁਰਦਾਸਪੁਰ ਦੀ ਕਰੀਏ ਤਾਂ ਗੁਰਦਾਸਪੁਰ ਸ਼ਹਿਰ ਵਿੱਚ ਬਾਈ ਜਨਵਰੀ ਨੂੰ ਬੇਹੱਦ ਧੂਮ-ਧਾਮ ਨਾਲ ਭਗਵਾਨ ਸ਼੍ਰੀ ਰਾਮ ਜੀ ਦੀ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ। ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਸਥਾਨਕ ਕਦਾਵਲੀ ਮੰਡੀ ਤੋਂ ਬਾਈ ਜਨਵਰੀ ਦੀ ਸ਼ਾਮ ਇੱਕ ਬੇਹੱਦ ਆਕਰਸ਼ਕ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ, ਜੋ ਪੂਰੀ ਤਰ੍ਹਾਂ ਨਾਲ ਧਾਰਮਿਕ ਰੰਗ ਵਿੱਚ ਰੰਗੀ ਹੋਵੇਗੀ। ਪਵਨ ਸ਼ਰਮਾ, ਅਜੇ ਸੂਰੀ ਅਤੇ ਇਹਨਾਂ ਨੇ ਦੱਸਿਆ ਕਿ ਸ਼ੋਭਾ ਯਾਤਰਾ ਬਾਰੇ ਵਿਚਾਰ ਵਟਾਂਦਰਾ ਕਰਨ ਦੇ ਲਈ ਇੱਕ ਮੀਟਿੰਗ ਸਥਾਨਕ ਮਾਈ ਦਾ ਤਲਾਬ ਮੰਦਰ ਦੇ ਹਾਲ ਵਿੱਚ ਕੀਤੀ ਗਈ। ਉਹਨਾਂ ਦੱਸਿਆ ਕਿ ਸਨਾਤਨ ਜਾਗਰਣ ਮੰਚ ਵੱਲੋਂ ਹੋਰ ਧਾਰਮਿਕ ਸਮਾਜਿਕ ਸੰਗਠਨਾਂ ਦੇ ਆਗੂਆਂ ਦੇ ਸਹਿਯੋਗ ਨਾਲ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣ ਦੇ ਸੱਦੇ ਘਰ ਘਰ ਜਾ ਕੇ ਲੋਕਾਂ ਨੂੰ ਦਿੱਤੇ ਜਾ ਰਹੇ ਨੇ ਅਤੇ ਸ਼ੋਭਾ ਯਾਤਰਾ ਦੀ ਰੌਣਕ ਨੂੰ ਵਧਾਉਣ ਲਈ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਅਤੇ ਅਯੋਧਿਆ ਧਾਮ ਵਿੱਚ ਭਗਵਾਨ ਸ਼੍ਰੀ ਰਾਮ ਦੇ ਵਿਰਾਜਮਾਨ ਹੋਣ ਦਾ ਜਸ਼ਨ ਮਨਾਉਣ ਦੀ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਬਾਈ ਜਨਵਰੀ ਨੂੰ ਕਦਾਵਲੀ ਮੰਡੀ ਵਿਖੇ ਤਿੰਨ ਤੋਂ ਚਾਰ ਵਜੇ ਤੱਕ ਧਾਰਮਿਕ ਪ੍ਰਵਚਨ ਹੋਣਗੇ। ਚਾਰ ਵਜੇ ਤੋਂ ਸ਼ੋਭਾ ਯਾਤਰਾ ਸ਼ੁਰੂ ਹੋਵੇਗੀ, ਜੋ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾਬ ਮੰਦਿਰ ਵਿਖੇ ਵਿਸ਼ਰਾਮ ਕਰੇਗੀ, ਜਿੱਥੇ ਸ਼ਰਧਾਲੂਆਂ ਲਈ ਲੰਗਰ ਆਦਿ ਦਾ ਪ੍ਰਬੰਧ ਹੋਵੇਗਾ। ਸ਼ੋਭਾ ਯਾਤਰਾ ਦੇ ਵਿੱਚ ਅਯੋਧਿਆ ਤੋਂ ਆਏ ਭਗਵਾਨ ਸ਼੍ਰੀ ਰਾਮ ਜੀ ਦੇ ਵਿਸ਼ੇਸ਼ ਮੂਰਤੀ ਰੂਪੀ ਸਰੂਪ ਤੋਂ ਇਲਾਵਾ ਦੁਰਗਿਆਣਾ ਮੰਦਿਰ ਤੋਂ ਵਿਸ਼ੇਸ਼ ਤੌਰ ਤੇ ਸ਼ੋਭਾ ਯਾਤਰਾ ਵਿੱਚ ਸ਼ਾਮਿਲ ਹੋਣ ਲਈ ਆ ਰਹੇ ਸ਼੍ਰੀ ਰਾਮ, ਹਨੂਮਾਨ ਅਤੇ ਵਾਨਰ ਸਰੂਪ ਦੀ ਵਿਸ਼ੇਸ਼ ਆਕਰਸ਼ਣ ਹੋਣਗੇ। ਸ਼ੋਭਾ ਯਾਤਰਾ ਵਿੱਚ ਲਗਾਤਾਰ ਭਗਵਾਨ ਸ਼੍ਰੀ ਰਾਮ ਦਾ ਗੁਣਗਾਨ ਅਤੇ ਮੰਦਰ ਦਾ ਜਾਪ ਚੱਲਦਾ ਰਹੇਗਾ ਅਤੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਸ਼ਰਧਾਲੂਆਂ ਵੱਲੋਂ ਇਸ ਦਾ ਸਵਾਗਤ ਅਤੇ ਇਸ ਦੇ ਫੁੱਲਾਂ ਦੀ ਵਰਖਾ ਕੀਤੀ ਜਾਵੇਗੀ।
ਅੱਜ ਦੀ ਮੀਟਿੰਗ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਰੱਖੀ ਗਈ ਹੈ, ਜਿਸ ਦਾ ਮੇਨ ਉਦੇਸ਼ ਸੀਗਾ ਵੀ ਜਿਹੜੀ ਅਸੀਂ ਬਾਈ ਜਨਵਰੀ ਨੂੰ ਇੱਕ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ, ਉਹਦੇ ਉਦੇਸ਼ ਦੇ ਵਿੱਚ ਹੀ ਮੀਟਿੰਗ ਰੱਖੀ ਗਈ ਹੈ। ਔਰ ਉਸ ਸ਼ੋਭਾ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਅਸੀਂ ਸਮੂਹ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਨੇ ਆ ਵੀ ਉਸ ਸ਼ੋਭਾ ਯਾਤਰਾ ਦੇ ਵਿੱਚ ਵੱਧ ਚੜ੍ਹ ਕੇ ਸ਼ਾਮਲ ਹੋਵੋ। ਉਸ ਦਿਨ ਜਿਹੜੀ ਆ ਦੀਪਮਾਲਾ ਕੀਤੀ ਜਾਵੇ, ਸ਼ੋਭਾ ਯਾਤਰਾ ਦਾ ਸਵਾਗਤ ਜਿਹੜਾ ਵਾ ਪੁਸ਼ਪ ਵਰਖਾ ਦੇ ਨਾਲ ਕੀਤਾ ਜਾਵੇ, ਤਾਂ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ ਉਹ ਗੁਰਦਾਸਪੁਰ ਸ਼ਹਿਰ ਨੂੰ ਹੀ ਅਯੋਧਿਆ ਦੇ ਰੂਪ ਵਿੱਚ ਸਜਾਇਆ ਜਾਵੇ ਔਰ ਰਾਮ ਜੀ ਦੇ ਦਰਸ਼ਨ ਜਿਹੜੇ ਨੇ, ਜਿਹੜੀ ਅਯੋਧਿਆ ਤੋਂ ਮੂਰ ਪਰ ਰਾਮ ਜੀ ਦੀ ਮੂਰਤੀ ਆਈ ਆ, ਉਹਦੇ ਦਰਸ਼ਨ ਕਰਕੇ ਹੀ ਆਪਣੇ ਆਪ ਨੂੰ ਸੁਭਾਗਿਆਸ਼ਾਲੀ ਬਣਾਇਆ ਜਾਵੇ।
ਸ਼ੋਭਾ ਯਾਤਰਾ ਨੂੰ ਆਕਰਸ਼ਕ ਬਣਾਉਣ ਲਈ ਕੀ ਕੀ ਕਰ ਰਹੇ ਹੋ?
ਸ਼ੋਭਾ ਯਾਤਰਾ ਨੂੰ ਆਕਰਸ਼ਕ ਬਣਾਉਣ ਵਾਸਤੇ ਦੁਰਗਿਆਣਾ ਮੰਦਿਰ ਤੋਂ ਅਖਾੜੇ ਵਾਲੇ ਆ ਰਹੇ ਨੇ ਔਰ ਸਭ ਤੋਂ ਅੱਗੇ ਦੋ ਘੋੜੀਆਂ ਨੇ, ਜਿਹਦੇ ਉੱਤੇ ਸਾਡੇ ਇੱਕ ਪੰਡਤ ਜੀ ਔਰ ਇੱਕ ਸਿੱਖੀ ਸਰੂਪ ਦੇ ਵਿੱਚ ਸਭ ਤੋਂ ਅੱਗੇ ਚੱਲਣਗੇ, ਉਹਨਾਂ ਦੇ ਪਿੱਛੇ ਬੁਲਟ ਵਾਲੀਆਂ ਲੜਕੀਆਂ ਹੋਣਗੀਆਂ, ਉਸ ਦੇ ਪਿੱਛੇ ਜਿਹੜੇ ਦੁਰਗਿਆਣਾ ਮੰਦਿਰ ਤੋਂ ਆ ਰਹੇ ਨੇ ਉਹ ਹੋਣਗੇ, ਉਸ ਤੋਂ ਪਿੱਛੇ ਰਾਮ ਜੀ ਦੀ ਪਾਲਕੀ ਔਰ ਉਸ ਤੋਂ ਪਿੱਛੇ ਸੰਗਤ ਹੋਏਗੀ ਸਾਰੀ।
ਬਾਈ ਤਰੀਕ ਦਾ ਪੂਰਾ ਪ੍ਰੋਗਰਾਮ ਕੀ ਹੈ?
ਬਾਈ ਤਰੀਕ ਦਾ ਜਿਹੜਾ ਪੂਰਾ ਪ੍ਰੋਗਰਾਮ ਆ, ਉਹ ਤਿੰਨ ਵਜੇ ਤੋਂ ਲੈ ਕੇ ਤਿੰਨ ਵਜੇ ਸ਼ੁਰੂ ਹੋਏਗਾ। ਤਿੰਨ ਤੋਂ ਚਾਰ ਪ੍ਰਵਚਨ ਹੋਣਗੇ। ਪ੍ਰਵਚਨ ਤੋਂ ਬਾਅਦ ਠੀਕ ਚਾਰ ਵਜੇ ਨੂੰ ਸ਼ੋਭਾ ਯਾਤਰਾ ਚ ਚਲਾਈ ਜਾਏਗੀ। ਉਸ ਤੋਂ ਬਾਅਦ ਉਹ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਮਾਈ ਦੇ ਤਲਾਬ ਮੰਦਿਰ ਸਮਾਪਤੀ, ਲੰਗਰ ਦੀ ਵਿਵਸਥਾ ਦੇ ਨਾਲ ਸਮਾਪਤੀ ਕੀਤੀ ਜਾਏਗੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਦੇ ਅੱਗੇ ਇਹੋ ਅਪੀਲ ਆ ਵੀ ਅਸੀਂ ਅਯੋਧਿਆ ਤੇ ਨਹੀਂ ਜਾ ਸਕਦੇ, ਅਸੀਂ ਗੁਰਦਾਸਪੁਰ ਨੂੰ ਅਯੋਧਿਆ ਜ਼ਰੂਰ ਬਣਾ ਸਕਦੇ ਹਾਂ। ਉਹ ਤਾਂ ਹੀ ਬਣਾ ਸਕਦੇ ਹਾਂ ਵੀ ਸਮੂਹ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ। ਲੋਕਾਂ ਨੂੰ ਅਪੀਲ ਹੈ ਵੀ ਉਸ ਦਿਨ ਆਪਣੇ ਬੱਚਿਆਂ ਨੂੰ, ਲੇਡੀਜ਼ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ, ਤਾਂ ਕਿ ਅਸੀਂ ਇਸ ਸ਼ੋਭਾ ਯਾਤਰਾ ਦਾ ਆਨੰਦ ਲੈ ਸਕੀਏ। ਔਰ ਬੜੇ ਪੰਜ ਸੌ ਸਾਲਾਂ ਦੇ ਬਾਅਦ ਸਾਨੂੰ ਇਹ ਮੌਕਾ ਮਿਲਿਆ ਵਾ। ਉਸ ਮੌਕੇ ਨੂੰ ਮੇਰੇ ਸ਼ਹਿਰ ਵਾਸੀਆਂ ਦੇ ਅੱਗੇ ਅਪੀਲ ਆ ਵੀ ਇਸ ਮੌਕੇ ਨੂੰ ਨਾ ਗਵਾਇਆ ਜਾਏ, ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਜਾਏ।
ਮੈਂ ਮਨੋਜ ਰੈਣਾ। ਅੱਜ ਦੀ ਇਸ ਮੀਟਿੰਗ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਭਗਵਾਨ ਸ਼੍ਰੀ ਰਾਮ ਦੇ ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਹੋ ਹੋਣ ਜਾ ਰਹੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਸ਼੍ਰੀ ਸਨਾਤਨ ਜਾਗਰਣ ਮੰਚ ਨੇ ਰੱਖੀ ਹੈ, ਜਿਸ ਦਾ ਉਦੇਸ਼ ਹੈ ਕਿ ਬਾਈ ਜਨਵਰੀ ਦੇ ਦਿਨ ਨੂੰ ਅਸੀਂ ਯਾਦਗਾਰੀ ਬਣਾਉਣਾ। ਉਸ ਦਿਨ ਮੰਚ ਵੱਲੋਂ ਆਯੋਜਨ ਕੀਤਾ ਗਿਆ ਇੱਕ ਸ਼ੋਭਾ ਯਾਤਰਾ ਦਾ। ਵਿਸ਼ਾਲ ਸ਼ੋਭਾ ਯਾਤਰਾ ਪੁਰਾਣੀ ਕਣਕ ਮੰਡੀ ਤੋਂ ਆਰੰਭ ਹੋ ਕੇ ਮਾਈ ਦਾ ਤਲਾਬ ਵਿੱਚ ਆ ਕੇ ਵਿਸ਼ਰਾਮ ਕਰੇਗੀ। ਉਸ ਦਿਨ ਸਾਰੇ ਸ਼ਹਿਰ ਨੂੰ ਨਿਵੇਦਨ ਹੈ ਕਿ ਉਸ ਯਾਤਰਾ ਦੇ ਰੂਪ ਨੂੰ ਭਵਯ ਬਣਾਉਣ ਵਾਸਤੇ ਯਾਤਰਾ 'ਚ ਰਾਮ ਭਗਤ ਦੇ ਰੂਪ 'ਚ ਸ਼ਾਮਲ ਹੋਵੋ ਅਤੇ ਪੂਰਾ ਨਗਰ ਨੂੰ ਅਯੋਧਿਆਮਈ ਬਣਾਓ। ਸ਼ਾਮ ਨੂੰ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ ਤਾਂ ਕਿ ਅਸੀਂ ਜਿਹੜੇ ਪ੍ਰਭੂ ਦੇ ਪ੍ਰਤੀ ਜਿਹੜਾ ਆਪਣਾ ਆਦਰ ਸਤਿਕਾਰ ਹੈ ਉਹ ਪ੍ਰਗਟ ਕਰ ਸਕੀਏ।
ਇਹ ਸਾਰੇ ਪ੍ਰੋਗਰਾਮ ਦਾ ਪ੍ਰਯੋਜਨ ਕੀ ਹੈ?
ਪ੍ਰਯੋਜਨ ਹੈ ਕਿ ਕਾਫੀ ਲੰਬਾ ਸੰਘਰਸ਼ ਚੱਲਿਆ ਰਾਮ ਭਗਤਾਂ ਨੂੰ ਆਪਣੇ ਪ੍ਰਭੂ ਨੂੰ ਉਹਨਾਂ ਦੇ ਅਸਲ ਨਿਵਾਸ ਵਿੱਚ ਸਥਾਪਿਤ ਕਰਨ ਵਾਸਤੇ, ਤੋ ਸਭ ਸਭ ਦੀ ਆਸਥਾ ਪ੍ਰਭੂ ਸ਼੍ਰੀ ਰਾਮ ਵਿੱਚ ਹੈ। ਅਸੀਂ ਚਾਹੁੰਦੇ ਹਾਂ ਕਿ ਉਸ ਆਸਥਾ ਨੂੰ ਹੋਰ ਜ਼ਿਆਦਾ ਵਿਸ਼ਾਲ ਬਣਾਈਏ ਅਤੇ ਜਿਸ ਦਿਨ ਪ੍ਰਭੂ ਪ੍ਰਭੂ ਜੀ ਨੇ ਆਪਣੇ ਘਰ ਆਉਣਾ ਅਤੇ ਅਸੀਂ ਆਪਣੇ ਨਗਰ ਵਿੱਚ ਵੀ ਇਸ ਚੀਜ਼ ਨੂੰ ਯਾਦਗਾਰੀ ਬਣਾਈਏ ਅਤੇ ਹਰ ਸਾਲ ਦਿਨ ਨੂੰ ਯਾਦ ਕਰੀਏ ਕਿ ਭ ਭਗਵਾਨ ਰਾਮ ਜਿਹੜੇ ਸੀ, ਉਹਨਾਂ ਦੇ ਮੰਦਰ ਦਾ ਸੁਪਨਾ ਰਾਮ ਭਗਤਾਂ ਨੇ ਕਦੀ ਦੇਖਿਆ ਸੀ, ਉਹ ਸਾਕਾਰ ਹੋਇਆ।
ਸ਼ੋਭਾ ਯਾਤਰਾ ਪੂਰੀ ਧਾਰਮਿਕ ਹੋਏਗੀ, ਲੇਕਿਨ ਇਹਦੇ 'ਚ ਖਾਸ ਕੀ ਹੋਏਗਾ ਹੋਰ?
ਸ਼ੋਭਾ ਯਾਤਰਾ ਵਿੱਚ ਖਾਸ ਤੌਰ 'ਤੇ ਇੱਕ ਤਾਂ ਸਾਨੂੰ ਰਾਮ ਜਨਮ ਭੂਮੀ ਨਿਆਸ ਨੇ ਭਗਵਾਨ ਰਾਮ ਜੀ ਦੀ ਪ੍ਰਤਿਮਾ ਭੇਂਟ ਕੀਤੀ ਹੈ, ਉਹ ਪਾਲਕੀ ਵਿੱਚ ਸਜਾ ਕੇ ਅਸੀਂ ਉਹਦੀ ਨਗਰ ਦੀ ਪਰਿਕਰਮਾ ਕਰਾਂਗੇ। ਇਸ ਦੇ ਨਾਲ ਹੀ ਸ਼੍ਰੀ ਦੁਰਗਿਆਣਾ ਮੰਦਰ ਤੋਂ ਵਾਨਰ ਸੈਨਾ ਸ਼ੋਭਾ ਯਾਤਰਾ ਦੀ ਸ਼ੋਭਾ ਨੂੰ ਵਧਾਏਗੀ। ਉੱਥੋਂ ਵਾਨਰ ਸੈਨਾ ਦੇ ਰੂਪ ਵਿੱਚ ਬ੍ਰਹਮਚਾਰੀ ਜਿਹੜੇ ਅਖਾੜਾ ਸ਼ਾਮਲ ਹੋਵੇਗਾ ਅਤੇ ਸ਼ੋਭਾ ਯਾਤਰਾ ਦੇ ਵਿੱਚ ਅੱਗੇ ਉਹਦੀ ਅਗਵਾਈ ਕਰੇਗਾ।